ਹਾਂਜੀ ਬਾਈ, ਟਾਈਮ ਹੋ ਗਿਆ ਦੋ ਵੱਜ ਕੇ ਸੱਤ ਮਿੰਟ ਤੇ ਆਪਣਾ ਇੱਕ ਬੱਚਾ ਹੁਣ ਆ ਕੇ ਬੈਠਾ ਛਾਤਰੀ ਤੇ। ਤਿੰਨ ਛਾਤਰੀਆਂ ਆਪਾਂ ਲਾਤੀਆਂ, ਛਾਤਰੀਆਂ ਲੱਗੀਆਂ ਹੋਈਆਂ ਨੇ, ਬਾਕੀ ਫਿਰਦੇ ਨੇ ਬੱਚੇ ਹਜੇ ਸਾਰੇ ਉੱਡੇ। ਇੱਕ ਬੱਚਾ ਆਪਣਾ ਹਜੇ ਦੋ ਵੱਜ ਕੇ ਸੱਤ ਮਿੰਟਾਂ ਤੇ ਬੈਠਾ ਤੇ ਡਾਰ ਜਾਂਦੀ ਹੈਗੀ ਸਾਰੇ ਦੀ ਸਾਰੀ ਇੱਧਰ ਆ। ਹੁਣ ਦੇਖਦੇ ਆ ਇਹ ਕਿੰਨਾ ਟਾਈਮ ਕਰਦੇ ਨੇ। ਤੇ ਬਾਕੀ ਆ ਬੱਚਾ ਬਹਿ ਗਿਆ ਬਈ, ਇਹਨੂੰ ਤਾਰਦੇ ਆ ਆਪਾਂ ਛਾਤਰੀ ਤੋਂ ਥੱਲੇ ਤੇ ਲੈ ਕੇ ਚੱਲਦੇ ਆ ਖੁੱਡੇ ਦੇ ਵਿੱਚ। ਬਾਕੀਆਂ ਨੂੰ ਉੱਡਣ ਦੋ ਹਜੇ ਜਿੰਨਾ ਟਾਈਮ ਉੱਡਦੇ ਨੇ, ਤੇ ਇਹਨੂੰ ਤਾਰ ਲੈਣੇ ਆਪਾਂ ਛਾਤਰੀ ਤੋਂ ਥੱਲੇ। ਬਹੁਤ ਉੱਡਿਆ ਆ ਵਿਚਾਰਾ, ਦੋ ਵਜੇ ਦਾ ਟਾਈਮ ਕਰਿਆ ਆ, ਬਹੁਤ ਵਧੀਆ ਟਾਈਮ ਆ ਬਾਈ। ਸੱਤ ਸਾਢੇ ਸੱਤ ਵਜੇ ਛੱਡੇ ਸੀਗੇ ਅੱਜ ਆਪਾਂ ਬੱਚੇ ਤੇ ਬਹੁਤ ਵਧੀਆ ਉੱਡ ਕੇ ਆਏ। ਤੇ ਬਾਕੀ ਸਾਰੇ ਬੱਚੇ ਹਜੇ ਫਿਰਦੇ ਨੇ, ਗਰਮੀ ਬਹੁਤ ਜ਼ਿਆਦੇ ਅੱਜ। ਆਹ ਬੈਠੇ ਨੇ ਆਪਣੇ ਦੋ ਬੱਚੇ, ਇਹ ਦੋਨੇ ਨਹੀਂ ਉੱਡਦੇ ਬਾਈ। ਇਹਨਾਂ ਦੇ ਰੰਗ ਪਤਾ ਨਹੀਂ ਕਿਵੇਂ ਲੱਗ ਗਏ ਸੀ, ਇਹਨਾਂ ਦੇ ਫੰਗ ਮੱਚ ਗਏ ਸੀ ਦੋਨਾਂ ਦੇ, ਇਹ ਉੱਡਦੇ ਨਹੀਂ। ਹੁਣ ਦੁਬਾਰਾ ਤੋਂ ਫੰਗ ਆਈ ਜਾਂਦੇ ਨੇ, ਜਦੋਂ ਆਉਂਦੇ ਨੇ ਇਹਨਾਂ ਨੂੰ ਦੂਸਰੇ ਪੂਰ ਦੇ ਨਾਲ ਆਪਾਂ ਕੱਢ ਲਾਂਗੇ ਦੋਨਾਂ ਨੂੰ, ਫੇਰ ਉਡਾਵਾਂਗੇ। ਤੇ ਹੁਣ ਖੁੱਡੇ 'ਚ ਬਿੱਠਾਂ ਹੋ ਰਹੀਆਂ ਨੇ ਇੰਨੀਆਂ ਆਪਣੇ। ਤੇ ਹੁਣ ਆਪਾਂ ਚੱਕ ਲਈ ਸੀ ਇੱਧਰ ਪੱਤੀ, ਇਹਦੇ ਨਾਲ ਕਰ ਦਿਆਂਗੇ ਪਹਿਲਾਂ ਬਿੱਠਾਂ ਚੰਗੀ ਤਰ੍ਹਾਂ ਸਾਫ਼, ਫੇਰ ਲਾਵਾਂਗੇ ਖੁੱਡੇ ਦੇ ਵਿੱਚ ਝਾੜੂ। ਤੇ ਆਹ ਬੈਠੇ ਨੇ ਦੋਨੇ, ਇਹਨਾਂ ਨੂੰ ਕਰਨ ਦੋ ਰੈਸਟ ਤੇ ਆਪਾਂ ਕਰਦੇ ਆਂ ਇੰਨੇ ਖੁੱਡਾ ਸਾਫ਼। ਖੁੱਡਾ ਕਰਤਾ ਬਾਈ ਜਮਾ ਸਾਫ਼, ਲਾ ਕੇ ਪੋਚਾ ਤੇ ਲਾ ਕੇ ਝਾੜੂ, ਪੱਤੀ ਪੁੱਤੀ ਮਾਰ ਕੇ ਸਾਰੀਆਂ ਬਿੱਠਾਂ ਸਾਫ਼ ਕਰਤੀਆਂ। ਤੇ ਦੇਖੋ ਕਿਵੇਂ ਸ਼ੀਸ਼ੇ ਦੇ ਵਾਂਗੂ ਚਮਕਦਾਗਾ ਫਰਸ਼, ਜਮਾ ਐ ਓਕੇ ਕਰਤਾ। ਤੇ ਆਹ ਬੈਠੇ ਨੇ ਦੋ ਪੱਠੇ ਤੇ ਹੁਣ ਬਾਹਰ ਛਾਤਰੀ ਤੇ ਦੋ ਚਾਰ ਕਬੂਤਰ ਬਹਿ ਗਏ ਆਪਣੇ ਆ ਕੇ, ਉਹਨਾਂ ਨੂੰ ਤਾਰਦੇ ਆਂ ਥੱਲੇ, ਪਿਆਉਣੇ ਆ ਠੰਡਾ ਠੰਡਾ ਪਾਣੀ। ਤੇ ਆਪਣੀ ਆਈਡੀ ਨੂੰ ਕਰ ਲਿਓ ਜਾ ਕੇ ਫੋਲੋ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਸਤਿ ਸ੍ਰੀ ਅਕਾਲ ਬਾਈ ਤੁਹਾਨੂੰ ਸਾਰਿਆਂ ਨੂੰ।